ਤੇ ਅੱਜ ਦਾ ਜੋ ਪੀਸੀ ਹੈਗੀ ਆ, ਸਾਡੇ ਵੱਲੋਂ ਅੱਜ ਕਾਲ ਕੀਤੀ ਗਈ ਹੈਗੀ ਹੈ, ਪਰਸਨਲੀ ਮੇਰੇ ਵੱਲੋਂ। ਤੇ ਬਿਫੋਰ I start ਕਿ ਇੱਕ ਬਰੀਫ ਇੰਟਰੋਡਕਸ਼ਨ, ਕਿਉਂਕਿ ਕੁਝ ਚਿਹਰੇ ਜਾਣੇ ਅਣਜਾਣੇ ਨੇ ਸਾਡੇ ਪਾਸ, ਕੁਝ ਮੈਨੂੰ ਲੱਗਦਾ ਕਿ ਨਿਊ ਫੇਸਿਸ ਨੇ। ਤੇ ਜੇ ਮੈਂ ਪ੍ਰੋਫੈਸ਼ਨ ਦੀ ਮੈਂ ਗੱਲ ਕਰਾਂ, ਆਪਣੇ ਪ੍ਰੋਫੈਸ਼ਨ ਦੀ, ਮੈਂ ਡਾਕਟਰ ਬਾਈ ਪ੍ਰੋਫੈਸ਼ਨ ਹੈਗਾ। ਐਮਬੀਬੀਐਸ ਸਾਡੀ ਪਟਿਆਲੇ ਤੋਂ ਹੋਈ ਸੀਗੀ ਤੇ ਐਮਡੀ ਸਾਡੀ ਪੀਜੀਆਈ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬਿਟਵੀਨ ਸਾਨੂੰ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ। ਤੇ ਜੇ ਵੈਸੇ ਮੈਂ ਹੁਣ ਪੋਲੀਟੀਕਲ ਕਰੀਅਰ ਦੀ ਮੈਂ ਗੱਲ ਕਰਾਂ ਆਪਣੀ, ਤੇ ਸਾਡੀ ਆਮ ਆਦਮੀ party, this is my first mother party, parent party. ਤੇ ਅਸੀਂ ਤਕਰੀਬਨ 2013 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ, ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਹਾਂ ਆਪਾਂ। ਤੇ 17 ਚ ਵੀ ਅਸੀਂ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਦੀ, ਹਲਕਾ ਸ਼ਾਮ 84 ਤੋਂ ਪੰਜਾਬ ਵਿਧਾਨ ਸਭਾ ਦੀ। 19 ਚ ਵੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਹੁਸ਼ਿਆਰਪੁਰ ਲੜਨੀ ਤੇ 22 ਚ ਵੀ ਅਸੀਂ ਫਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਮ 84 ਹਲਕਾ ਵਿਧਾਨ ਸਭਾ ਤੋਂ, ਉੱਥੋਂ ਅਸੀਂ ਇਲੈਕਸ਼ਨ ਲੜੀ ਸੀ। ਤੇ ਮੇਰਾ ਪੂਰਾ ਨਾਮ ਡਾਕਟਰ ਰਵਜੋਤ ਸਿੰਘ ਬੱਧਨ ਆ, ਬੱਧਨ ਪਰਿਵਾਰ ਚੋਂ ਅਸੀਂ ਹੈਗੇ ਹਾਂ ਆਪਾਂ। ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਅਸੀਂ ਕੰਮ ਕੀਤਾ, ਚਾਹੇ ਪ੍ਰੋਫੈਸ਼ਨ ਦੀ ਗੱਲ ਕਰ ਲਈਏ, ਚਾਹੇ ਪੋਲੀਟੀਕਲ ਦੀ ਗੱਲ ਕਰ ਲਈਏ ਆਪਾਂ। ਤੇ ਤਕਰੀਬਨ 20-22 ਸਾਲ ਹੋ ਗਏ ਮੈਨੂੰ ਉੱਥੇ ਹੁਸ਼ਿਆਰਪੁਰ ਆਪਣਾ ਹਸਪੀਟਲ ਚਲਾਉਂਦੇ ਹੋਏ, ਰਵਜੋਤ ਹਸਪੀਟਲ ਐਂਡ ਕਾਰਡੀਅਕ ਸੈਂਟਰ। ਤੇ ਇੰਨੀ ਦੇਰ ਦੀ ਮੇਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਕਿਰਦਾਰ ਆ, ਕਿਹੋ ਜਿਹਾ ਰਸੂਖ ਹੈਗਾ। ਤੇ ਜਿਹੜੀ ਹੁਣ ਅਸੀਂ ਆਪਾਂ ਮੇਨ ਮੁੱਦੇ ਤੇ ਅਸੀਂ ਆਪਾਂ ਆਈਏ ਆਪਾਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਖੀਰਲੇ ਚਰਨ 'ਚ ਅਸੀਂ ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਹਾਂ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ। ਤੇ ਮੈਂ ਟਾਈਮਿੰਗ ਦੀ ਗੱਲ ਕਰੂੰਗਾ। ਮੈਂ ਜਦੋਂ ਕੈਂਪੇਨ ਬੰਦ ਹੋਣ ਲੱਗੀ, ਜਿਸ ਦਿਨ ਕੈਂਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ, ਕੁਝ ਮੈਸੇਜਸ ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ।
ਤੇ ਜਦੋਂ ਅਸੀਂ ਦੇਖਿਆ, ਬੜਾ ਮਨ ਨੂੰ ਧੱਕਾ ਲੱਗਿਆ, ਬੜਾ ਮਨ ਖਰਾਬ ਹੋਇਆ, ਦੁਖੀ ਹੋਇਆ। ਤੇ ਜਿਹੜੇ ਸਾਡੇ ਜਾਣਕਾਰ ਵੀ ਸੀ, ਜਿਹੜੇ ਨਿੱਜੀ ਜਾਣਕਾਰ, ਤੇ ਜਦੋਂ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਏ। ਤੇ ਮੈਂ ਗੱਲ ਕਰੂੰਗਾ ਕਿ ਇੱਕ ਇਰਰੈਲੇਵੈਂਟ ਪਾਰਟੀ, ਉਹਨਾਂ ਦੇ ਇਰਰੈਲੇਵੈਂਟ ਇੱਕ ਲੀਡਰ ਤੇ ਇੱਕ ਇਰਰੈਲੇਵੈਂਟ ਇੱਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਇਲੈਕਸ਼ਨ ਦੀ ਟਾਈਮਿੰਗ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਨ ਜਾ ਰਹੇ ਹਾਂ ਆਪਾਂ 23 ਜੂਨ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਵਿੱਚ, ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ, ਇੱਕ ਪੋਲੀਟੀਕਲੀ ਕਹਿ ਸਕਦੇ, ਇੱਕ ਜਾਂ ਮੈਂ ਕਹੂੰਗਾ ਕਿ ਇੱਕ ਧਰਮੀ ਕਹਿ ਸਕਦੇ ਹਾਂ ਆਪਾਂ, ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ, ਉਹਨਾਂ ਵੱਲੋਂ ਪਹਿਲਾਂ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਸੀ ਭਾਈਚਾਰੇ ਤੇ, ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ। ਤੇ ਹੁਣ ਜਦੋਂ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਹੈਗਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਹੇ ਉਹ ਮੰਤਰੀ ਸਾਹਿਬਾਨ ਹੋ, ਚਾਹੇ ਐਮਐਲਏ ਸਾਹਿਬਾਨ ਹੋ, ਚਾਹੇ ਅਸੀਂ ਗੱਲ ਕਰ ਲਈਏ ਲਾਲ ਚੰਦ ਜੀ ਦੀ, ਬਲਕਾਰ ਜੀ ਦੀ, ਤੇ ਹੁਣ ਜੋ ਮੈਨੂੰ ਟਾਰਗੇਟ ਕੀਤਾ ਗਿਆ, ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਚਾਲ ਆ ਐਸਸੀ ਭਾਈਚਾਰਾ ਦੇ ਲੀਡਰਾਂ ਨੂੰ, ਐਮਐਲਏ, ਮੰਤਰੀ ਸਾਹਿਬਾਨਾਂ ਨੂੰ ਕਿੱਦਾਂ ਅਸੀਂ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ। ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ ਐਸਸੀ ਭਾਈਚਾਰੇ, ਦਲਿਤ ਭਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ। ਜੇ ਅਸੀਂ ਗੱਲ ਕਰ ਲਈਏ ਏਜੀ ਵਿੱਚ, ਏਜੀ ਆਫਿਸ ਵਿੱਚ ਜੋ ਰਾਖਵਾਂਕਰਨ ਕੀਤਾ ਗਿਆ, ਫਿਰ ਉਹਨਾਂ ਦੀ ਰਿਟਰਨ ਵੀ ਘਟਾਈ ਗਈ। ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲੋਂ ਕਿ ਇਹ ਕਿਉਂ ਅੱਗੇ ਨੂੰ ਵਧ ਰਹੇ ਨੇ, ਕਿਉਂ ਤਰੱਕੀ ਕਰ ਰਹੇ ਨੇ।
ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚਲੋ ਮੇਰੀ ਕੋਈ ਗੱਲ ਨਹੀਂ, ਮੇਰਾ ਪੋਲੀਟੀਕਲ ਕਰੀਅਰ ਕੋਈ ਗੱਲ ਨਹੀਂ, ਮੇਰਾ ਪਰਸਨਲ ਕਰੀਅਰ ਕੋਈ ਗੱਲ ਨਹੀਂ, ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ, ਇੱਕ ਲੇਡੀ ਦਾ, ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜ ਕੱਲ੍ਹ ਦੇ ਟੂਲਸ ਚੱਲ ਰਹੇ ਨੇ ਸਾਰੇ, ਉਹ ਮੇਰੇ ਨਾਲ ਜੋੜਿਆ ਗਿਆ, ਉਹ ਬੜੀ, ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ, ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ। ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ, ਉਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਹੋਵੇਗੀ। ਉਹਨੂੰ ਜਾਣਦੇ ਵੀ ਨਹੀਂ ਹੋਣਗੇ, ਇਹ ਵੀ ਪੱਕੀ ਗੱਲ ਹੈਗੀ ਆ। ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਦਾਂ ਸੈਲੀਬ੍ਰੇਟ ਕਰ ਰਹੇ ਹੋ, ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਕੋਈ। ਇੱਕ ਅਪਮਾਨ ਹੈਗਾ ਇਹ ਇੱਕ ਨਾਰੀ ਜਾਤੀ ਦਾ, ਔਰਤ ਜਾਤੀ ਦਾ। ਉਸ ਸ਼ਖਸ ਦੀ ਇਹੋ ਜਿਹੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਜਰਨੈਲ ਕਹਿਲਾਉਂਦੇ ਨੇ, ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਅਖਵਾਉਂਦੇ ਨੇ। ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕਿ ਇਹ ਇਹੋ ਜਿਹੀਆਂ ਫੋਟੋਜ਼ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ, ਖਾਸ ਕਰਕੇ ਲੇਡੀਜ਼ ਦੀਆਂ, ਔਰਤਾਂ ਦੀਆਂ, ਜੇ ਉਹਨਾਂ ਦਾ ਰਾਜਨੀਤਿਕ ਕੱਦ 'ਚ ਵਾਧਾ ਹੁੰਦਾ ਆ, ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਤੇ ਮੈਂ ਇਹੋ ਜਿਹੀਆਂ ਹੋਰ ਮੁਬਾਰਕਾਂ ਦਿੰਦਾ ਉਹਨਾਂ ਨੂੰ ਮੈਂ ਕਿ ਇਸ ਸੋਚ ਦੇ ਮਾਲਕ ਨੇ ਉਹ, ਜਿਹੜੇ ਕਹਿਲਾਉਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜੱਦੀ ਪਾਰਟੀ ਨੇ, ਖੇਤਰੀ ਪਾਰਟੀ ਇਹ, ਤੇ ਅਸੀਂ ਇਹੋ ਜਿਹਾ ਰਿਸਪੈਕਟ, ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵੱਲੋਂ ਆਪਣੀਆਂ ਮਾਵਾਂ, ਭੈਣਾਂ, ਧੀਆਂ ਵਾਸਤੇ ਅਸੀਂ ਭਾਲਦੇ ਹਾਂ। ਕੋਈ ਹੈ ਜਵਾਬ ਉਹਨਾਂ ਕੋਲ?
ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਠੇਸ ਪਹੁੰਚੀ ਆ ਔਰਤ ਜਾਤੀ ਨੂੰ, ਸਾਡੇ ਐਸਸੀ ਸਮਾਜ, ਐਸਸੀ ਭਾਈਚਾਰੇ ਨੂੰ, ਤੇ ਈਵਨ ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ, ਮੈਡੀਕਲ ਫਰਟਰਨਿਟੀ ਹੈਗੀ ਆ, ਕਿ ਉਹ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਸਾਜ਼ਿਸ਼ਾਂ ਸਿਰਫ ਖਬਰਾਂ 'ਚ ਰਹਿਣ ਲਈ ਕਰਨਗੇ, ਅਸੀਂ ਉਹ ਉਹਨਾਂ ਕੋਲ ਐਕਸਪੈਕਟ ਨਹੀਂ ਕਰਦੇ ਆ ਕਿ ਉਹ ਇਸ ਲੈਵਲ ਤੇ ਉਹ ਆ ਜਾਣਗੇ ਉਹ। ਹਾਲਾਂਕਿ ਮੇਰਾ ਕੋਈ ਮਨ ਨਹੀਂ ਸੀ ਅੱਜ ਆਉਣ ਦਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ। ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ, ਕੀ ਕਰਨਾ ਜਾ ਕੇ। ਮੇਰੇ ਕੋਲ ਦੋ ਬੱਚੇ ਨੇ ਮੇਰੇ, ਇੱਕ 5 ਇਅਰ ਓਲਡ, ਇੱਕ 3 ਇਅਰ ਓਲਡ ਗਰਲ ਹੈ। ਐਂਡ ਉਹਨਾਂ ਦੇ ਮਨ ਤੇ ਕੀ ਬੀਤੂਗੀ, ਦੱਸੋ ਭਲਾ। ਤੁਸੀਂ ਸ਼ਰੇਆਮ, ਖੁੱਲ੍ਹੇਆਮ ਤੁਸੀਂ ਇਹੋ ਸਾਡੇ ਸਮਾਜ, ਸਾਡੇ ਪਰਿਵਾਰਾਂ 'ਚ ਤੁਸੀਂ ਸੁਨੇਹਾ ਲਾ ਰਹੇ ਹੋ। ਇਹ ਉਮੀਦਾਂ ਸਾਡੀਆਂ ਤੁਹਾਡੇ ਕੋਲ? ਤੁਸੀਂ ਗੱਲ ਕਰੋ, ਤੁਸੀਂ ਕੰਮ ਦੀ ਗੱਲ ਕਰੋ, ਵਿਕਾਸ ਦੀ ਗੱਲ ਕਰੋ, ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ, ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ 'ਚ ਵੜ ਜਾਣਾ ਤੁਸੀਂ ਹੁਣ। ਕੋਈ ਕਿਸੇ ਦੀ ਕੋਈ ਪਰਸਨਲ ਲਾਈਫ ਨਹੀਂ ਹੈਗੀ? ਅਸੀਂ ਕਿੱਥੇ ਖੜੇ ਹਾਂ ਆਪਾਂ? ਅਸੀਂ ਕਾਹਦੀ ਲੜਾਈ ਲੜ ਰਹੇ ਹਾਂ ਆਪਾਂ, ਦੱਸੋ ਮੈਨੂੰ। ਬੜਾ ਸੁਣਿਆ ਉਹਨਾਂ ਬਾਰੇ, ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ, ਗੁਰਬਾਣੀ ਪੜ੍ਹਦੇ ਨੇ, ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ। ਕੀ ਇਹ ਕਲੰਕ ਨਹੀਂ ਸਿੱਖ ਧਰਮ ਤੇ? ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਤੇ? ਕਿ ਇਹ ਸਾਨੂੰ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਨੇ ਸਿਖਾਇਆ, ਉਹਦੇ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸੀਂ ਧੀਆਂ ਭੈਣਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਏਦਾਂ ਰੋਲੀਏ ਆਪਾਂ? ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ, ਬੜੀ ਜੋ ਇਵੈਂਟ ਹੋਇਆ ਹੈਗਾ।
ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦਭਾਗਾ ਸਾਡੇ ਸਾਰਿਆਂ ਲਈ। ਤੁਸੀਂ ਵੀ ਪੜ੍ਹੇ ਲਿਖੇ ਹੋ, ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ, ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ, ਓਨਾ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ, ਕਾਹਦੀ ਦੌੜ ਲਾਈ ਹੋਈ ਅਸੀਂ ਆਪਾਂ, ਕਾਹਦੀ ਲੜਾਈ ਅਸੀਂ ਲੜ ਰਹੇ ਹਾਂ ਆਪਾਂ। ਮੈਂ ਇਹੀ ਕਹੂੰਗਾ ਕਿ ਇਨਫ is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ ਐਮਐਲਏ, ਮੰਤਰੀਆਂ ਨੂੰ ਤੁਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, 18 ਜੂਨ 2025, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਿਉਂ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਆ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ। ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ? ਫਿਰ ਇਹੀ ਕੰਮਾਂ ਕਰਨ ਨੂੰ ਰਹਿ ਗਏ। ਕਿਸੇ ਨੂੰ ਨਿੱਜੀ ਟਾਰਗੇਟ ਕਰ ਲਓ, ਕਿਸੇ ਦੀ ਫੈਮਿਲੀ ਟਾਰਗੇਟ ਕਰ ਲਓ, ਕਿਸੇ ਦੀਆਂ ਫੋਟੋਜ਼, ਵੀਡੀਓ ਤੁਸੀਂ ਸਰਕੂਲੇਟ ਕਰ ਲਓ ਤੁਸੀਂ। ਤੇ ਅੱਜ ਦੇ ਜਰਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ। ਸੋ ਮੈਂ ਅੱਜ ਜਿਹੜੀ ਪੀਸੀ ਇਸੇ ਮੁੱਦੇ 'ਤੇ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ, ਕੀ ਕਹਿੰਦੇ, ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ, ਸੁੱਖ ਸ਼ਾਂਤ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹ ਉਹ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ, ਉਹਦਾ ਕੀ ਕਸੂਰ ਹੈ ਦੱਸੋ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ ਤੁਸੀਂ।
ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਵਿਚਾਰੀ ਦਾ ਕੀ ਕਸੂਰ ਹੈ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ? ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ 'ਚ ਤੇ ਰੱਬ ਦੀ ਕਚਹਿਰੀ 'ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਇਨਸਾਫ ਦਿਵਾਉਣਗੇ। ਸੋ ਇਹਨਾਂ ਸ਼ਬਦਾਂ ਰਾਹੀਂ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ, ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਸੱਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੰਤਰੀ ਸਾਹਿਬ, ਇੱਕ ਦੱਸਿਓ, ਤੁਸੀਂ ਹੁਣੇ ਕਿਹਾ ਨਾ ਕਿ ਇਹਦੇ ਤੇ ਕੀਤਾ ਗਿਆ ਸਾਰਾ ਕੁਝ, ਜੋ ਵੀ ਕੀਤਾ, ਜਿਹਨੇ ਵੀ ਕੀਤਾ, ਕੀ ਤੁਸੀਂ 24 ਘੰਟੇ ਬੀਤਣ ਤੋਂ ਬਾਅਦ ਵੀ ਕਿਸੇ ਤੇ ਪਰਚਾ ਦਰਜ ਕਰਾਇਆ ਜਾਂ ਕੁਝ ਇਦਾਂ ਦਾ ਕੁਝ ਕੀਤਾ?
ਸਾਡੇ ਵੱਲੋਂ ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ।
ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ। ਜੀ, ਬਾਈ ਨੇਮ, ਬਾਈ।
ਕਿੰਨੇ ਦੇ ਖਿਲਾਫ ਕੀਤੀ ਜੀ ਬਾਈ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ
ਸਭ ਨੂੰ ਪਤਾ ਹੀ ਹੈ, ਉਹਨਾਂ ਨੇ ਪਾਈਆਂ।
ਸਰ, ਜਦੋਂ ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ ਤਾਂ ਬਾਈ ਨੇਮ
ਜੀ, ਬਾਈ ਨੇਮ ਹੋਈ ਹੈ ਜੀ, ਬਿਕਰਮ ਮਜੀਠੀਆ ਜੀ ਦੇ ਖਿਲਾਫ।
ਕੀਤੀ ਕਿੱਥੇ ਹੈ ਜੀ?
ਨਹੀਂ।
ਕੀਤੀ ਕਿਹਨੂੰ ਹੈ?
ਪੁਲਿਸ ਪੁਲਿਸ ਜੀ।
ਇਹ ਡਾਕਟਰ ਸਾਹਿਬ ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ। ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ, ਮੈਂ ਕਹੂੰਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਇਹ ਜੀ, ਹੈ ਨਾ?
ਐਡਿਟ
ਐਡਿਟ ਦਾ ਵੀ ਦੋਸ਼ ਲਾਇਆ ਨਾ ਵੀ ਐਡਿਟ ਕੀਤੀਆਂ ਹੋਈਆਂ। ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ 'ਚ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ ਨੇ। ਦੋ ਚੀਜ਼ਾਂ ਹੋ ਗਈਆਂ ਜੀ।
ਨਹੀਂ ਨਹੀਂ, ਮੈਂ ਸਮਝ ਨਹੀਂ ਕੀ
ਸਰ, ਤੁਸੀਂ ਕਹਿੰਦੇ ਐਡਿਟ ਹੈਗੀਆਂ AI tools ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪੁਰਾਣੀਆਂ ਫੋਟੋ।
ਯਾ, ਠੀਕ ਹੈ। ਹਾਂਜੀ।
Is it possibility
ਇਹ ਮੇਰੀ ਐਕਸ ਵਾਈਫ ਦੀ ਸੀ, ਠੀਕ ਹੈ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ।
ਡਾਕਟਰ ਸਾਹਿਬ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਚਲੋ, ਉਹ ਤਾਂ ਦੇਖੋ ਸਰ, ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ।
ਡਾਕਟਰ ਸਾਹਿਬ,
ਡਿਟੇਲਸ।
ਕੱਲ 8
ਕਿਉਂਕਿ ਇਸ ਤੋਂ ਪਹਿਲਾਂ ਇਹ ਜ਼ਿਕਰ ਹੋਇਆ ਹੀ ਨਹੀਂ, ਤੁਹਾਡੀਆਂ ਪਤਨੀਆਂ ਬਾਰੇ ਜ਼ਿਕਰ ਨਹੀਂ ਹੋਇਆ। ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਆ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ, ਤੁਹਾਡਾ ਕੋਈ ਹੱਕ ਨਹੀਂ ਹੈਗਾ ਕਿ ਕਿਹਦੇ ਬਾਰੇ।
ਨਹੀਂ ਡਾਕਟਰ ਸਾਹਿਬ, ਗੱਲ ਉਹ ਪਰਸਨਲ ਚ ਆਪਾਂ ਨਹੀਂ ਜਾਂਦੇ। ਇੱਕ ਤਾਂ ਕੰਪਲੇਂਟ ਕਿੱਥੇ ਕੀਤੀ ਤੁਸੀਂ? Is it with the Hoshiarpur Police?
ਜੀ।
ਤੁਸੀਂ ਇਹ ਗੱਲ ਕੱਲ ਵੀ ਲਿਖੀ ਹੈ ਵੀ ਇਹ AI tool ਵਰਤਿਆ ਗਿਆ, ਐਡੀਟਡ ਹੈ।
ਬਟ ਉਹ ਇੱਕ ਤੁਸੀਂ ਕਹਿ ਰਹੇ ਹੋ ਕਿ ਫੋਟੋ ਪੁਰਾਣੀ ਹੈ, 8-10 ਸਾਲ ਪੁਰਾਣੀ ਹੈ। ਉਹਨਾਂ ਨੇ, ਬਿਕਰਮ ਮਜੀਠੀਆ ਨੇ ਅੱਜ ਸਵੇਰੇ ਕਲੇਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ। This is what he has claimed on his social media.
ਜੀ।
ਮਤਲਬ ਗੱਲ ਹੈ ਕੀ?
ਨਹੀਂ, ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ।
ਠੀਕ ਹੈ ਜੀ।
ਉਹ ਚ ਗਲਤ ਕੀ ਹੈਗਾ, ਦੱਸੋ ਨਾ।
ਡਾਕਟਰ ਸਾਹਿਬ, ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ।
ਵੀਡੀਓ ਜਲਦ।
ਵੀਡੀਓ ਵੀ ਹੈਗੀ ਹੈ।
ਉਹ ਪਤਾ ਨਹੀਂ ਹੁਣ ਉਹਨਾਂ ਕੋਲ ਹੋਈ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ।
ਇੱਕ ਦੱਸੋ, ਕੱਲ 8 ਵਜੇ ਟਵਿੱਟਰ ਦੇ ਉੱਤੇ, ਇੱਕ ਮਿੰਟ, 8 ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨਾਂਗਲੀਆ, ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓਜ਼ ਦੀ, ਇਹ ਫੋਟੋਜ਼ ਦੀ।
ਠੀਕ ਹੈ।
ਔਰ ਉਸ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ, ਬਿਕਰਮ ਮਜੀਠੀਆ ਨੇ ਉਹਨੂੰ ਕਾਪੀ ਕੀਤਾ ਆਪਣੇ ਬਾਅਦ। Who is that guy, Ashok Nangalia?
Ashok Nangalia ਪਹਿਲਾਂ ਨਾਮ ਆਉਂਦਾ।
ਉਹ ਸਾਡੇ ਕੀ ਕਹਿੰਦੇ ਹੁਸ਼ਿਆਰਪੁਰ ਚ ਜਦੋਂ 2016-17 ਦੀ ਇਲੈਕਸ਼ਨ ਸੀ, ਪਾਰਟੀ ਵੱਲੋਂ ਆਬਜ਼ਰਵਰ।
ਹਾਂ।
That's right, ਠੀਕ ਹੈ।
He start to damage you?
That I don't know how the process started, ਪਰ ਉਹ ਇਹ ਮੈਂ ਦੱਸ ਦੂੰਗਾ ਕਿ 16-17 ਸਾਡੇ election observer.
You have filed complaint against that guy also because he has started this now.
ਨਹੀਂ, ਉਹ।